405 ਬੋਲਾਂਗੇ ਨਾ? 405 ਇੱਥੇ ਹੀ ਲਾ ਦੇ ਬਾਈ।
ਲੈ ਬਈ ਮਿੱਤਰੋ, ਇਹਦਾ ਰੇਟ ਹੋ ਗਿਆ 405 ਰੁਪਏ ਬਾਈ, ਰੇਟ ਹੋ ਗਿਆ ਮਿੱਤਰੋ ਇਹਦਾ। ਆ ਜਾਓ ਬਈ, ਅਗਲੀ ਟਰਾਲੀ ਵੇਖਦੇ ਹਾਂ। 475 ਰੁਪਏ ਹਾਲੇ ਤੱਕ ਬਾਈ ਸਿਰਾ ਰੇਟ ਚੱਲ ਰਿਹਾ ਹੈ ਮਿੱਤਰੋ।
ਬਾਈ। ਅੰਦਰ ਦੀ ਤੂੜੀ ਬੋਲੋ ਜੀ। 350, 350, 350, 55, 60, 65, 70। ਕਿੱਥੇ ਲਿਜਾਣੀ ਆਪਾਂ? ਇੱਥੇ ਬਾਈਪਾਸ ਤੇ ਹੀ, ਸੰਧਵਾਂ ਦੇ ਕੋਠੇ ਹੀ। ਫਿਰ ਕਿਰਾਇਆ ਲੱਗੂ 200 ਰੁਪਈਆ।
ਹਾਂਜੀ, ਠੀਕ ਹੈ ਬਾਈ, ਕਿਰਾਇਆ ਲੱਗਣਾ ਫਿਰ।
ਹਾਂ, 65 ਰੁਪਈਆ ਜੀ, 70, 75, 80, 85, 90, 95, 400, 5, 10, 15, 20, 420 ਬੋਲਾਂਗੇ ਨਾ? 420 ਇੱਥੇ ਲਿਖੋ ਜੀ।
ਲੈ ਬਈ ਮਿੱਤਰੋ, ਇਹਦਾ ਰੇਟ ਵੀ ਬਾਈ 420 ਰੁਪਏ ਹੋ ਗਿਆ ਬਾਈ।
ਪੈਂਟ ਆਪਣੀ ਹੈ।
ਆ ਜਾਓ ਬਾਈ, ਅਗਲੀ ਟਰਾਲੀ ਵੇਖੀ ਉਹਨੇ। 420 ਰੁਪਏ ਬਾਈ ਹਲੇ ਤੱਕ ਤੇ 475 ਬਾਈ ਹਲੇ ਤੱਕ ਸਿਰਾ ਰੇਟ ਚੱਲੀ ਜਾਂਦਾ ਮਿੱਤਰੋ।
350 ਜੀ।
ਨਗ ਰਹਿ ਗਿਆ 1, 2, 3 ਤੇ 3, 6 ਨਗ ਪਏ ਆ ਬਾਈ ਹਲੇ ਬੋਲੀ ਵਾਲੇ।
350 ਜੀ। 55, 60, 65, 70, 75, 80, 85, 90, 95, 400, 400 ਬੋਲਾਂ ਬਾਈ ਕਿ
ਕੀ ਹਾਲ ਆ ਬਾਈ? ਹੋਰ ਠੀਕ ਆ?
400 ਬਾਈ ਜੀ।
ਲੈ ਵੀ ਮਿੱਤਰੋ, ਇਹਦਾ ਰੇਟ ਹੋ ਗਿਆ ਬਾਈ 400 ਰੁਪਈਆ ਤੇ 475 ਹਲੇ ਤੱਕ ਬਾਈ ਸਿਰਾ ਰੇਟ ਆ, ਰਿਕਾਰਡ ਟੁੱਟਿਆ ਨਹੀਂਗਾ, 475 ਹੀ ਰੇਟ ਮਿੱਤਰੋ ਹਲੇ ਖੜਾ ਏ ਬਾਈ।
400 ਲਿਖੋ ਜੀ। ਹੋਰ ਜਾਣਾ
ਤੇ ਕੀ ਲੱਗਦਾ ਹਲੇ 500 ਹੋਊਗਾ ਕਿ ਨਹੀਂ ਬਾਈ?
ਜਾਣਾ ਕਿਸੇ ਦੇ? ਕਿਹਦੀ ਆ ਬਾਈ? ਬੋਲੋ ਜੀ। 350, 350। ਸੰਧਵੀਂ ਜਾਏਗਾ ਅੰਕਲ? ਜਾਊਗਾ ਬਾਈ, 200 ਰੁਪਇਆ ਕਿਰਾਇਆ। 60, 65, 70, 75, 80, 85, 400, 5, 10, 15, 20, 25, 30, 35, 435 ਬੋਲਾਂਗੇ ਨਾ? 435 ਰੁਪਏ ਜੀ।
ਲੈ ਬਈ ਮਿੱਤਰੋ, ਇਹਦਾ ਰੇਟ ਹੋ ਗਿਆ ਬਾਈ 435 ਰੁਪਈਏ ਬਾਈ।
ਲਿਖੋ ਜੀ।
live ਖਰਾਬ ਹੋ ਗਿਆ ਸੀ ਵੀਰੋ, ਇਸੇ ਕਰਕੇ ਵੀਡੀਓ ਅਪਲੋਡ ਕਰਾਂਗੇ ਆਪਾਂ ਦੁਬਾਰੇ।
ਜਾਣੀ ਕੋਈ
live ਦੇ ਵਿੱਚ ਦਿੱਕਤ ਆ ਗਈ ਸੀ, ਨੈਟਵਰਕ ਇਸ਼ੂ ਆ ਗਿਆ ਸੀਗਾ ਤੇ ਇਸੇ ਕਰਕੇ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਬਈ ਬਾਅਦ ਚ ਵਿੱਚ।
ਐਂ ਕਰ, ਉੱਥੇ ਰਵੀ ਨੂੰ ਲੈ ਲਈ ਉਹਨਾਂ ਦੇ ਨਾਲ।
ਉਹ ਮੇਰੇ ਕੋਲ ਹੋਣਾ ਨਹੀਂ ਉਹਦਾ, ਤੂੰ ਹੀ ਵੇਖ ਲੈ।
ਗੋਲ ਤੂੰ ਜਾ ਵੜਾ। ਹਾਂ, ਚਲ ਵੇਖ ਲੈਣ ਦੇ। ਅੰਦਰ ਦੀ ਹੈ। 350 ਜੀ। 55, 60, 65, 70, 80, 400, 5, 10, 15, 415, 20, 25, 30, 35, 40, 440 ਬੋਲਾਂਗੇ ਨਾ?
ਕੋਈ ਨਹੀਂ, ਕੋਈ ਨਹੀਂ।
440 ਰੁਪਏ ਮਿੱਤਰੋ ਇਹਦਾ ਰੇਟ ਹੋ ਗਿਆ ਬਈ 440 ਰੁਪਏ।
45, 445,
475 ਤੋਂ ਹਲੇ ਵਧਿਆ ਨਹੀਂਗਾ ਮਿੱਤਰੋ ਰੇਟ, 475 ਹੀ ਹਲੇ ਤੱਕ ਸਿਰਾ ਬਈ।
445 ਰੁਪਏ ਜੀ। ਕਿਹਦੀ ਡਾਲੀ ਵੀਰੇ? ਹਾਂ ਬਾਈ,
ਲਾਇਆ ਫਿਰ ਬੰਦਾ ਮੈਂ ਕਿੱਥੋਂ ਲੈ ਕੇ ਆਵਾਂ? ਬੰਦਾ ਤਾਂ ਉਹਨੇ ਲੈਣਾ, ਮੇਰੇ ਤੱਕ ਹੈਗਾ। ਉਹ ਬੰਦਾ ਬਈ ਇਹਦਾ ਮਿਲਦਾ ਲਾਇਆ ਨਹੀਂ ਤੇ ਫਿਰ ਵੇਖ ਲੈ।
ਫੇਰ ਹੁਣ ਐ ਤਾਂ ਨਹੀਂ ਹੋਊਗਾ।
ਥੋੜਾ ਹੋਊਗਾ ਵੀ ਬੰਦਾ ਤਾਂ ਅਗਲੇ ਨੂੰ ਜਾਣਾ ਪੈਣਾ, ਬੰਦਾ ਵੇਖ ਕੇ ਬੋਲੀ ਜਾਓ ਨਾ।
ਜੇ ਚੁਕਾ ਦੋਗੇ ਤਾਂ 200 ਰੁਪਇਆ ਮਿਲ ਜੂ ਨਾਲ ਕਿ ਨਹੀਂ ਚੁਕਾਈ?
ਬੰਦਾ ਯਾਰ ਮੁੜ ਕੇ ਬਈ ਨਾ ਮਿਲੇ ਸਾਡਾ ਕੋਈ ਬੰਦਾ ਮੁੜ ਕੇ ਫਿਰ।
ਚੱਲ ਕਰਦਾ ਗੱਲ ਫਿਰ। ਕਿਹਦੀ ਆ ਬਾਈ?
ਪਰਾਲੀ ਦੀ, ਕਣਕ ਦੀ।
ਇਹ ਟਰਾਲੀ ਕਿਸੇ ਦੀ ਲਈ ਸੀ, ਇੱਥੇ ਸੀਗਾ ਖੜਾ ਯਾਰ ਹੁਣੀ। ਧੁੱਤੇ ਨੇ ਲਈ ਆ। ਕਿਹਦੀ ਆ ਬਾਈ ਆਹ ਗਿੱਲੀ ਗੁੱਲੀ? ਅਗੜੇ ਪੇ ਆਈ ਨਿਕਲਣਗੇ, ਵਿੱਚੋਂ ਹੀ ਨਿਕਲਿਆ ਯਾਰ।
ਰੱਖ ਬਾਬਾ ਬੁੱਲੀ ਰੱਖ, ਗੇੜੇ ਦੇਈ ਜਾਂਦਾ।
ਉਹ ਨਹੀਂ ਦਿੰਦਾ।
ਨਹੀਂ ਦਿੰਦਾ ਉਹ ਧੱਕੇ ਗੇੜੇ ਦੇਈ ਜਾਂਦਾ।
ਹਾਂ ਬੋਲ।
ਰੱਖੋ ਆਪਾਂ ਤਾਂ।
ਆ ਬੋਲੋ ਬਈ ਇੱਥੇ।
ਫੜਨਾ ਹੀ ਆ ਬਣਾਉਂਦਾ ਕਿ ਨਹੀਂ?
ਚੰਗੀ ਕਰਦਾ।
ਖਵਾਊਗਾ ਗੋਲਾਂ ਕਿਸੇ ਨੂੰ ਇਹ ਨਹੀਂ ਖਵਾਉਂਦਾ। ਬੋਲਦਾ ਬਈ ਇਹ ਤੇ 100 ਰੁਪਿਆ, 100 ਰੁਪਿਆ ਤੂੰ ਲੈ ਲਾ 100 ਰੁਪਿਆ। ਹਾਂਜੀ, ਗੁਰੂ ਸਾਹਿਬ ਜਾਏਗਾ ਬਾਈ? ਨਹੀਂ ਜਾਂਦਾ।
ਚਲ ਹਾਂ ਨਾ ਪੁੱਛੋ।
ਹਾਂਜੀ, 100 ਰੁਪਏ ਨਹੀਂ ਵੇਚਣੀ। ਅੰਦਰ ਦੀ ਆ।
ਹਾਂਜੀ।
ਆਪਣੀ ਆ ਬਈ, ਅੰਦਰ ਦੀ ਹੈ।
350।
55।
55, 60, 65, 70, 75, 80, 85, 385 ਬੋਲਾਂਗੇ ਨੇ। 90, 95, 400, 5, 10, 15 ਬੋਲਾਂਗੇ ਨੇ। 20, 25, 30, 430 ਬੋਲਾਂਗੇ। 35, 40, 40 ਬੋਲਦਾ ਕੋਈ? 45, 450 ਬੋਲਾਂਗੇ ਨੇ। 55, 60 ਬੋਲਾਂਗੇ ਨੇ। ਚਲੋ ਜੀ, 460 ਰੁਪਏ।
460 ਰੁਪਏ ਮਿੱਤਰੋ ਇਹਦਾ ਰੇਟ ਹੋ ਗਿਆ ਬਈ, 460 ਰੁਪਏ ਬਾਈ। ਦੇਖੋ ਬਾਈ ਕਿੰਨਾ ਜਾਂਦਾ ਰੇਟ ਹਾਲੇ ਤੱਕ 475 ਤੋਂ ਰੇਟ ਨੀਗਾ ਵਧਿਆ ਤੇ ਨਗ ਰਹਿ ਗਏ ਆ ਬਾਈ ਤਿੰਨ। ਪਹਿਲਾਂ live ਕੀਤਾ ਸੀ ਵੀਰੋ, ਉਹਦੇ 'ਚ ਨਾ ਥੋੜੀ ਦਿੱਕਤ ਆ ਗਈ ਸੀਗੀ, ਤਾਂ ਹੀ ਹੁਣ ਤੁਹਾਨੂੰ ਦੂਜੂ ਵੈਸੇ ਰਿਕਾਰਡ ਕਰਕੇ ਵਿਖਾ ਦਿਆਂਗੇ ਬੋਲੀ। ਨੈਟਵਰਕ ਬਹੁਤ ਅੱਜ ਯਾਰ ਇਸ਼ੂ ਆ ਰਿਹਾ।
ਹੈਗੀ ਆ ਬਾਈ ਗਿੱਲੀ। ਬੋਲੋ ਜੀ।
150।
150।
55।
55, 60।
160 ਰੁਪਏ, 65, 70, 75, 80, 85, 90,
90,
ਚੰਨ
95, 200,
200,
ਪੰਜ ਕਰ।
5, 10,
10 ਕਰ,
ਚਲੋ ਦੇ।
210 ਰੁਪਏ ਬੋਲਾਂਗੇ ਨਾ। ਕਿੱਥੇ ਜਾਣੀ ਹੈ? ਜਾਏਗਾ ਬਈ।
ਲਾਊਗਾ ਲਾਊਗਾ।
210, 15, 20, 25, 30, 35, 40, 45, 250, 55, 300
15, 25, 35, 45, 55।
ਛੱਡ ਦੇ ਖੜਾ।
ਬੋਲਾਂਗੇ ਨਾ।
ਚੱਲ ਚੱਲ ਚੱਲ।
ਚਲੋ ਜੀ, 300 ਰੁਪਏ ਗੁਰੂ ਸਰ।
ਲੈ ਵੀ ਮਿੱਤਰੋ, 300 ਰੁਪਈਆ ਰੇਟ ਹੋ ਗਿਆ ਬਾਈ ਇਹਦਾ।
ਇਹ ਕਿੱਥੇ ਕਰੇਗਾ? ਬਾਈਬਲ ਕੋਲ
ਚੰਗਾ ਰੇਟ ਲੱਗ ਗਿਆ ਬਾਈ, ਕਿਉਂਕਿ ਇਹਦੀ ਕੁਆਲਿਟੀ ਡਾਊਨ ਸੀਗੀ ਤੂੜੀ ਦੀ ਹਨਾ, ਤੇ ਕਾਲਾ ਜਿਹਾ ਰੰਗ ਹੁੰਦਾ ਜਿਵੇਂ, ਉਵੇਂ ਦਾ ਰੰਗ ਸੀਗਾ ਵੀਰੋ, ਤੇ ਚੰਗਾ ਲੱਗ ਗਿਆ ਰੇਟ ਬਾਈ।
500 ਰੁਪਏ ਕਿਰਾਇਆ ਬਾਈ ਉੱਥੋਂ।
ਦੋ ਨਗ ਰਹਿ ਗਏ ਬਾਈ, ਆਜੋ ਦੇਖਦੇ ਆ ਸਿਰਾ ਰੇਟ ਵਾਧਾ ਕਿ ਨਹੀਂ 475।
ਉਹਦਾ ਰੇਟ ਵੱਧ ਗਿਆ, ਲੈ ਲਾ ਯਾਰ। ਉਹ ਰੇਟ ਵੀ ਵੱਧ ਗਿਆ, ਵੇਖਣਾ ਕੀ ਹੈ। ਹਾਂ, ਕਿਸੇ ਨੇ ਬੋਲਣਾ ਨਹੀਂ ਸੀ ਇਹ ਤੇ।
ਭੌਂਗਾਂ ਨੇ ਨੱਕ ਮਾਰ ਕੇ ਉੱਡ ਵੀ ਗਏ ਵੇਖ ਕੇ ਅਗਲੇ।
ਉਹ ਟਰਾਲੀਆਂ ਵਜੀਆਂ ਰਹਿ ਗਈਆਂ, ਚਿੱਟੀ ਤੂੜੀ ਹੈ ਨਹੀਂ ਗੀ।
ਪਹਿਲਾ ਢੇਰ ਲੱਗੇ ਪਏ ਉਹ ਸਾਡੇ ਕੋਲ ਤਾਂ।
ਕੱਲ ਕੀ ਭਾਈ ਸੀ ਓਏ?
ਖੜੇ ਹੋ।
ਦਿੱਤੀ ਨਹੀਂ ਹਨਾ? ਦਿੰਦਾ ਅੱਜ ਵੀ ਨਹੀਂ ਲੱਗਦਾ।
ਦੰਦਾ ਦੇ ਮੈਂ ਫੇਰ ਪਾਪਾ
ਦਿੱਤੀ ਜਾਂਦਾ। ਹਾਂ ਬਾਈ, ਆ ਜਾ ਜਰਾ। ਓਏ, ਕੀ ਹੋ ਗਿਆ?
ਉਹ ਬੰਦਾ ਨਹੀਂ ਮਿਲਦਾ ਲਾਉਣ ਵਾਲਾ।
ਬੰਦੇ ਹੈ ਨਹੀਂ ਹੈਗਾ ਬੰਦਾ ਨਾਲ ਓਏ? ਕੱਲਾ ਹੀ ਹੈ। ਬੋਲੋ ਹੀ ਬੋਲੋ,
ਹੁਣ ਬੰਦਾ ਹੈ ਨਹੀਂ।
ਜਿਹਦੇ ਬੰਦਾ ਹੈਗਾ ਉਹ ਬੋਲ ਪੋ।
ਆਹੋ, ਬੰਦੇ ਵਾਲਾ ਪੁੱਛ ਪੁੱਛ ਲੈ, ਪੁੱਛ ਲੈ।
ਪੁੱਛ ਗਿਆ।
ਬੋਲੀ ਤਾਂ ਕਰੋ, ਉਹ ਬੋਲੀ ਤਾਂ ਕਰੋ, ਬੰਦਾ ਤਾਂ ਮਿਲ ਜੂ।
ਪੰਚ ਦੀ ਵੀ ਖੜੀ ਹੈ ਟਰਾਲੀ ਲੱਗਦੀ ਹੈ। ਤੇ ਬੋਲੂਗਾ ਤਾਂ ਬੋਲੂੰਗਾ ਮੈਂ, ਤੂੰ ਤਾਂ ਪਛਾਣ ਜਾਂਦਾ। ਆ ਇੱਧਰ, ਚੱਲਦੀ ਨਹੀਂ ਤੇਰੇ?
ਉਹ ਬੰਦੇ ਰੌਲਾ ਤਾਂ ਬੰਦੇ ਦਾ।
ਨਹੀਂ, ਉਹਨਾਂ ਦੇ ਤਾਂ ਬੰਦਾ ਸਭ ਹੋਊਗਾ ਘਰੇ, ਬਾਈਆਂ ਦੇ, ਕਈਆਂ ਦੇ ਹੁੰਦੇ ਆ।
ਕਿਹਨਾਂ ਦੇ? ਆਏ ਹੋਈ
ਹਾਂ, ਆਏਗਾ ਇਹ ਮੰਡੀ ਟਰਾਲੀ ਲਾਉਣੀ ਆ।
ਲੁਹਾਈ ਮਿਲ ਜੂ ਨਾਲ ਤੁਹਾਨੂੰ।
ਦਿੱਲੀ ਹੈ ਵਿੱਚ।
ਹੈਗੀ ਆ ਮਾੜੀ ਮੋਟੀ।
ਨਹੀਂ ਯਾਰ, ਬੰਦਾ ਮਿਲਦਾ।
ਨਹੀਂ ਮਿਲਦਾ,
ਗਾਹਕ ਵੀ ਨਹੀਂ ਮਿਲਦਾ ਇਹਦਾ ਜੀ।
ਗਾਹਕ ਵੀ ਨਹੀਂ ਮਿਲਦਾ, ਇਹਦਾ ਵੀ ਨਹੀਂ ਮਿਲਣਾ ਲੱਗਦਾ।
ਇਹਦੇ ਚ ਵੀ ਹੈਗੀ ਆ ਥੋੜੀ। ਆ ਵੇ ਤਾਂ,
ਉਸੇ ਦੀ ਭੈਣੀ ਆ ਵੀ।
ਇਹ ਤੂੰ ਜ਼ਿਆਦੇ ਆ ਵੇਲਾ।
ਹੂੰ।
ਉਹ ਆ ਵੇਖ ਇੱਧਰ।
ਕਿਹਦੀ ਆ ਬਈ ਇਹ?
ਹਾਂਜੀ।
ਐ ਨਿਕਲੂਗੀ?
ਨਹੀਂ ਨਹੀਂ, ਇਹ ਤਾਂ ਕਿਤੇ ਆ ਗਿਆ ਹੋਣਾ ਮਾੜਾ ਮੋਟਾ ਇਲਾਕਾ ਉੱਤੇ ਜਾ ਕੇ ਵੇਖ।
ਹੈ ਨਹੀਂ ਬੰਦਾ ਤੇਰੇ ਕੋਲ।
ਬੰਦਾ ਕੋਈ ਹੈ ਨਹੀਂ। ਵੇਖੀ ਭਰਾਵਾ, ਕਿਤੇ ਸਿੱਧਾ ਦਾਣਾ ਹੀ ਪਾਉਣਾ ਆਪਾਂ ਨੂੰ।
ਨਹੀਂ, ਹੋਰ ਤਾਂ ਚੜ ਕੇ ਵੇਲਾ ਜਿੱਥੋਂ ਮਰਜ਼ੀ ਵੇਖ।
ਨਿਕਲਦੀ ਤਾਂ ਹੈਗੀ ਆ ਬਾਈ।
ਨਿਕਲਦੀ ਆ ਬਾਈ, ਵੇਖ ਲਓ।
ਮਾੜੀ ਮੋੜ ਕਿਸੇ ਪੰਡ 'ਚ ਹੋਊਗੀ ਆ, ਉਹ ਪਿਛਲੀਆਂ 'ਚ ਹੋਊਗੀ, ਉਹ ਗਾਂਹ ਨਹੀਂ।
ਹਾਂ ਬੋਲਣਾ ਬਾਈ ਕਿੰਨੇ?
ਰੱਖ ਦੇ 150।
150 150 150 150 150 ਬੋਲਣਾ ਬਾਈ ਕਿੰਨੇ? 150 ਵਿਕਦੀ ਆ ਜੀ
ਵੇਖ ਲੈ ਜੀ।
ਬਸ ਤੇਰੇ ਸਾਹਮਣੇ ਬਈ ਫਲਾਦੀ।
ਬਾਈ, ਤੇਰੇ ਸਾਹਮਣੇ ਹੀ ਆ ਬਈ।
ਮਤਲਬ ਮਾਰਕੀਟ 'ਚ ਆਪਾਂ ਕਿਹੜਾ
150 ਰੁਪਈਆ
ਹਾਂ ਬੋਲੋ।
ਕਿੱਥੇ ਜਾਣੀ ਹੈ?
ਮਿੱਤਰੋ ਲਾਸਟ ਵਾਲੀ ਟਰਾਲੀ ਦਾ ਰੇਟ ਹੋਇਆ ਬਾਈ।
ਆ ਇੱਥੇ ਬੀਬੀਆਂ ਵਾਲੇ ਗੁਰਦੁਆਰੇ
ਕੁਆਲਿਟੀ
ਖੇਰਮਾ ਚ
ਲਿਖ ਬਈ,
ਕਾਫੀ ਡਾਊਨ ਸੀਗੀ ਉਹਦੀ ਹਨਾ। ਤੇ ਆਹ ਇੱਕ ਟਰਾਲੀ ਵਾਲੇ ਵਿਕੀ ਨਹੀਂ ਗਈ, ਇਹਦੀ ਬੋਲੀ ਨਹੀਂ ਹੋਈ ਕਿਉਂਕਿ ਬੰਦਾ ਹੈ ਨਹੀਂਗਾ ਬਾਈ ਕੋਲੇ।
ਮੈਨੂੰ ਹੀ ਲੈ ਚੱਲ ਫਿਰ।
ਤੇ ਦੇਖਦੇ ਜੇ ਬੰਦਾ ਮਿਲਦਾ ਤਾਂ ਬੋਲੀ ਕਰਨਗੇ ਇਹਦੀ, ਤੇ ਦੇਖਦੇ ਕੀ ਬਣਦਾ ਵਾਲੇ ਮਿੱਤਰੋ।
ਬੰਦਾ ਤਾਂ ਹੈ ਨਹੀਂ ਹੁਣ, ਕਰੀਏ ਕੀ ਬਾਈ, ਉਹਦਾ ਕੋਈ ਪਤਾ ਨਹੀਂਗਾ।
ਉਹ ਲਾ ਦੂੰਗਾ ਕੋਈ ਨਹੀਂ। ਆ 30 ਰੁਪਏ ਲੈ
ਨਾਲ ਹੀ ਬੈਠੇ
ਆ ਲਓ ਭਾਈ। ਮੈਂ ਤਾਂ ਅੱਜ ਸਮਾਂ ਕਾਹਲੀ ਸੀਗੀ, ਮੈਂ ਕਿਹਾ ਚੱਲ ਕੋਈ ਬਣਦੀ ਲੈ ਲਾਂਗੇ।
ਅੱਛਾ ਲਈ ਨਹੀਂ
ਨਹੀਂ ਬੰਦਾ ਪਹਿਲੀਆਂ 'ਚ ਲੈਣੀ ਸੀ ਉਦੋਂ ਫਿਰ।
ਆ ਗਿਆ ਤੇਰੇ ਲਈ ਆਵੇ ਠੰਡੇ ਰੇਤੇ ਚੋਂ ਆਇਆ, ਕਹਿੰਦਾ ਲਟ ਕੇ ਤੂੰ।
ਆਵੇ ਇਹ ਮੇਰੀ ਗੱਲ ਸੁਣ ਲੈ, ਚੱਕ ਕੇ ਠੋਕੂ ਸਿੰਘਾਂ ਦੇ ਹੈਂ।
ਇਹ ਕਹਿੰਦੇ ਮੂਰੀ ਪਾਈ ਲੱਗਦੀ ਕਿਸੇ ਨੇ ਹਨਾ, ਮੂਰੀ ਪਾਈ ਸੀ ਪਹਿਲਾਂ ਲੱਗਦੀ।
ਹੂੰ
ਕੰਤ ਹੈ ਨਹੀਂ ਬੰਦਾ ਕੋਈ ਯਾਰ ਲਾਉਣ ਵਾਲਾ।
ਅੱਗੇ ਤਾਂ ਇੰਨੇ ਹੁੰਦੇ ਬੰਦੇ ਇੱਥੇ।
ਆ ਏਜੰਟਾ ਨਹੀਂ ਆਇਆ। ਹਾਂ ਆ ਗਿਆ
ਇਹਦੇ ਨਾਲ ਦੀ 370 ਲੱਗ ਗਈ ਸੀ।
ਬਈ, ਇਹ ਗਾਹਕ ਦੇ ਸਿਰ ਤੇ ਆ।
ਨਹੀਂ ਮਿਲਦਾ ਨਹੀਂ ਬੰਦਾ।
ਨਹੀਂ ਮਿਲਦਾ ਹੈ ਨਹੀਂ ਬੰਦਾ, ਅਸੀਂ ਤਾਂ ਆਪ ਛੱਡਤੀ ਟਰਾਲੀ,
ਬੰਦੀ ਦੇ ਯਾਰ, ਬੰਦਾ ਦੇ, ਬੰਦਾ ਦੇ ਯਾਰ।
ਹੈਂ ਬੰਦੇ ਹੈ ਹੀ ਨਹੀਂ ਅੱਜ ਕੋਈ।
ਹਾਂ
ਬੰਦਾ ਕੋਈ ਹੈ ਨਹੀਂ ਬਾਈ। ਅਸੀਂ ਤਾਂ ਆਪ, ਮੈਂ ਤਾਂ ਆਪ ਛੱਡਤੀ ਟਰਾਲੀ, ਹੁਣ ਸਵੇਰੇ ਲਵਾਂਗੇ।
ਅੱਛਾ ਜੀ,
ਲਿਆ ਪਰਚੀ ਦੇ ਭਾਈ ਫਿਰ,
ਉਹ ਪਰਲੀ ਬਾਈ, ਹਾਂ ਉਹ ਹੋਊਗੀ
ਪਾਲੀ ਕਿੰਨੇ ਕੁ ਕੁਇੰਟਲ ਹੋਊਗੀ?
ਲਿਆ ਪਰਚੀ।
ਚੱਲ ਆ ਫਿਰ।
8 8:30 ਹੋਊਗੀ।
ਲਿਓ ਬਈ ਮੇਰੇ ਪੈਸੇ ਫਿਰ ਕੱਲ ਹੀ ਕਰ ਲਾਂਗੇ।
ਕੀ ਰੇਟ ਲਾਉਣਾ?
ਕੋਈ ਨਹੀਂ, ਕੋਈ ਨਹੀਂ, ਕਰ ਲਾ।
ਕੱਲ ਨੂੰ ਕੋਈ ਨਹੀਂ, ਕੱਲ ਨੂੰ ਕਰ ਲਾਂਗੇ।
ਰੇਟ ਕੀ ਉਹਦਾ?
ਕੀ ਰੇਟ ਹੋਈ ਆ ਉਹ ਪੰਚਾ?
ਇਹ ਤਾਂ ਭੇਜਤੀ ਬਾਊ ਦੇ ਭੇਜ ਦਿੰਦੇ।
ਆ ਬਾਈ ਖੜੇ ਨੂੰ ਦੇ ਦੇ,
ਦੇ ਦੇ ਚੱਲ ਬਾਊ ਦਾ।
ਕਿੱਥੇ ਜਾਣਾ?
ਮੈਂ ਫੋਕਲ ਪੈਂਟ
ਬੰਦਾ ਹੈਗਾ ਲਾਉਣ ਵਾਲਾ?
ਆਪ ਹੀ ਲਾਉਣੀ ਆ ਬਾਈ ਜੀ, ਬੰਦੇ ਬੰਦੇ।
ਦੇ ਦੇ ਯਾਰ, ਕੋਈ ਨਹੀਂ, ਉੱਥੇ ਕੱਲ ਦਿਆਂਗੇ ਸਵੇਰੇ।
ਕੀ ਰੇਟ ਕੀ ਹੋਈ ਆ?
ਇਹ 400 ਆਈ ਬਾਈ ਜੀ,
ਹੈ 400। ਕਿੰਨੇ ਕੁਇੰਟਲ ਹੋਊਗੀ?
ਇਹ 8-9 ਕੁਇੰਟਲ ਆ।
8-9 ਕੁਇੰਟਲ ਹੋਊਗੀ। 8-9 ਕੁਇੰਟਲ ਹੋਊਗੀ।
ਹਾਂ ਲਾ ਲਿਖੋ ਨੰਬਰ,
ਲਵਾ ਲੈ।
ਇਹਦਾ
ਉਹੀ ਕਰਦੇ ਸੀ ਹੁਣ।
20 ਰੁਪਏ ਦੇ ਦਿਓ,
ਮੈਂ ਦੇਵਾਂ
ਹਾਂ
20 ਰੁਪਏ ਦੇ ਦਿਓ ਤੁਸੀਂ ਬਾਈ ਨੂੰ, ਤੇ ਨੰਬਰ, ਮੋਬਾਈਲ ਨੰਬਰ ਦੇ ਦਿਓ।
20 ਹੋਣੀ ਕਿੱਲੇ।
ਇੱਧਰ ਕਰੀ ਜਾਂਦੇ ਬਾਈ ਸੌਦਾ ਵਾਲੇ, ਤੂੜੀ ਵਿਕੀ ਨਹੀਂ ਸੀਗੀ ਉਹ।
87 280 87 280 80 76 3 36
87 2 76 3।
36। ਫੋਕਲ ਪੁਆਇੰਟ ਕਿੱਥੇ ਜੇ ਆ? ਫੋਕਲ ਪੁਆਇੰਟ ਆ ਕੰਡਾ ਕੋਲੇ ਹੀ ਆ।
ਉੱਥੇ ਕੰਡਾ ਹੈਗਾ ਸਾਹਮਣੇ,
ਚੰਗਾ।
ਉੱਥੇ ਕਰਾ ਲਈ ਨਾ ਵੀਰੇ, ਉੱਥੇ ਸੌਖਾ ਇਹਨੂੰ।
ਫਿਰ ਉੱਥੇ ਪੈਸੇ ਲੈ ਲੈਣਗੇ ਨਾ।
ਹਾਂ ਨੰਬਰ ਲਿਖਤਾ, 20 ਰੁਪਏ ਦੇ ਦਿਓ ਇੱਕ।
ਚੱਲ ਠੀਕ। ਹਾਂ, ਨੰਬਰ ਲਿਖਤਾ।
20 ਆਣੀ ਯਾਰ ਖੁੱਲੇ ਹੁਣ ਮੇਰੇ ਤਾਂ ਬਟੂਆ ਹੀ ਘਰੇ ਆ ਗਿਆ।
ਚੱਲ ਕੋਈ ਨਹੀਂ, ਜਾ ਵੜਾ ਯਾਰ, ਚੱਲ ਲੈ ਜਾ ਸਰਪੰਚ, ਕੋਈ ਨਹੀਂ ਲੈ ਜਾ।
ਦੇ ਦੂੰ ਨਾਲ ਹੀ ਦੇ ਦੂੰ।
ਭੇਜ ਦੇ।
ਆਇਆ ਇੱਧਰ ਨੂੰ ਉੱਧਰ ਨੂੰ ਨਾ ਜਾ।
ਚੱਲ।
ਕੀ ਹੋ ਗਿਆ?
ਅੱਜ
ਹਾਂ, ਆ ਰਹੀ ਇੱਕ
ਬੰਦਿਆਂ ਬਾਰੇ ਕਰਦਾ ਇਹ ਵੀ।
ਤੂੜੀ ਸਾਫ ਹੀ ਆ ਜਮਾ।
ਹੈ,
ਤੂੜੀ ਸਾਫ ਆ ਯਾਰ।
ਰਹਿ ਗਈਆਂ ਸਾਰੀਆਂ। ਆਹ ਰਹਿ ਗਈ ਹਨਾ, ਬੰਦਾ ਲੈਣੀ ਹਨਾ
ਹਾਂ, ਆਹ ਰਹਿ ਗਈ ਯਾਰ, ਬੰਦੇ ਹੈ ਨਹੀਂ।
ਯਾਰ, ਬੰਦੇ ਅੱਗੇ ਤਾਂ ਇੰਨੇ ਹੁੰਦੇ,
ਜਿਹੜਾ ਇੱਥੇ ਤੋਦਾ ਹੁੰਦਾ ਮੁਖਤਿਆਰ, ਉਹ ਨਹੀਂ ਆਇਆ ਅੱਜ?
ਉਹ ਵੀ ਆਉਣ ਵਾਲਾ ਹੀ ਆ ਓਏ ਮੁਖਤਿਆਰ,
ਅਤਾ ਪਤਾ ਹੈ ਨਹੀਂ ਕੋਈ,
ਇੱਥੇ ਆਉਂਦਾ ਹੁੰਦਾ ਯਾਰ, ਉਹ ਆਉਣ ਵਾਲੇ ਆ ਉਹ।
ਅੱਜ ਆਇਆ ਨਹੀਂ ਹੈ ਨਾ ਅਜੇ।
ਉਹਨੂੰ ਭੇਜ ਦੇ।
ਹਾਂ,
ਹਰੇ ਦਾ ਰੇਟ ਕਿੰਨਾ ਰਹਿੰਦਾ ਕੇਵਲਾ ਹੁਣ?
ਹਰਾ ਕੱਲ ਵਿਕਿਆ ਜੀ 280 90।
280 90 ਆ।
ਹਾਂ,
ਉੱਥੇ ਕੀ ਖੜਾ ਕੰਮ,
ਖੜੀ ਮੜਿਆ ਖੜੀ,
ਚੁੰਡੀ ਨਾ ਵੱਢੀ ਕਦੇ।
ਲਿਫਾਫਾ ਸੀਗਾ। ਚੁੰਡੀ ਤੇਰੇ ਵੱਢਣੀ ਹੈ।
ਨਹੀਂ, ਇਹਦਾ ਨੰਬਰ ਹੈ ਨਹੀਂ ਮੁਖਤਿਆਰ ਦਾ?
ਨੰਬਰ ਹੈ ਨਹੀਂ ਯਾਰ, ਲਿਖ ਕੇ ਰੱਖਦੇ ਆ ਉਹਦਾ ਨੰਬਰ। ਇਧਰੋਂ ਹੀ ਆਉਂਦਾ ਹੁੰਦਾ ਹੈ ਮੁੱਕੇ ਹੈ ਵੀ, ਇਧਰੋਂ ਆਉਂਦਾ ਹੁੰਦਾ ਹੈ ਮੁੱਕੇ।
ਨੰਬਰ ਕੇਵਲ ਦਾ ਬਾਹਲਾ ਕੋਲੇ ਆ।
ਹਾਂ, ਉਹਨਾਂ ਦਾ ਇੱਧਰੋਂ ਹੁੰਦਾ ਸਾਈਕਲ ਤੇ।
ਇਹ ਨੈਟ ਤੇ ਪਾ ਦਿੰਦੇ ਤੇ ਆਵਾਜ਼ ਨਹੀਂ ਦਿੰਦੇ।
ਹੈਂ,
ਕੱਲ ਇੱਕ ਬੰਦੇ ਨੇ ਆਖਿਆ, ਕਹਿੰਦਾ ਯਾਰ ਨੈਟ ਤੇ ਤਾਂ ਪਾਈ ਜਾਂਦੇ, ਆਵਾਜ਼ ਤਾਂ ਦਿੰਦੇ ਨਹੀਂ ਇਹ ਉਹਦੇ ਵਾਂਗੂ।
ਕਾਹਦੀ ਆਵਾਜ਼ ਆ?
ਜਿਵੇਂ ਬੋਲਦੇ ਆਪਾਂ, ਆਵਾਜ਼ ਨਹੀਂ ਛੱਡਦੇ ਇਹ।
ਅੱਛਾ,
11 ਵਜੇ।
11 ਵਜੇ
ਹਾਂ,
ਯਾਰ।
280 90। ਧਾਨਾਂ ਵਾਲੇ ਸਸਤੇ ਆ।
ਅੱਜ ਯਾਰ ਨਾ ਰੇਂਜ ਘੱਟ ਸੀ ਨੈਟਵਰਕ ਕੀ। ਲੈ ਵੀ ਮਿੱਤਰੋ, ਬੋਲੀ ਹੋ ਗਈ ਖਤਮ ਬਾਈ। ਰੇਟ ਰਿਹਾ ਅੱਜ ਸਿਰਾ 475 ਰੁਪਈਏ। ਇੱਕ ਟਰਾਲੀ ਗਈ ਸੀ ਮੈਨੂੰ ਲੱਗਦਾ ਯਾਰ 480 ਰੁਪਈਏ, ਤੇ ਬਸ 475 80 ਬਾਈ ਸਿਰਾ ਰੇਟ ਰਿਹਾ, ਯਾਨੀ ਰੇਟ ਮੰਦੇ ਹੋਏ ਆ, ਅੱਗੇ ਨਾਲੋਂ ਵਧੇ ਨਹੀਂ ਗਏ ਵਾਲੇ। ਤੇ ਰੇਟ ਬਾਈ 475 80 ਚੰਗੀ ਤੂੜੀ ਦਾ ਰੇਟ ਅੱਜ ਦਾ ਬਾਈ ਰਿਹਾ। ਤੇ ਧੰਨਵਾਦ ਵੀਰੋ ਤੁਹਾਡਾ ਬਹੁਤ ਬਹੁਤ ਬਾਈ ਜੀ ਵੀਡੀਓ ਦੇ ਨਾਲ ਜੁੜਨ ਵਾਸਤੇ। ਕੱਲ ਨੂੰ, ਹੁਣ ਕੱਲ ਤੋਂ ਦੁਬਾਰੇ ਆਪਾਂ live ਹੁਣ ਡੇਲੀ ਹੋਇਆ ਕਰਾਂਗੇ। ਅੱਜ ਥੋੜਾ ਨੈਟਵਰਕ ਇਸ਼ੂ ਆ ਗਿਆ ਸੀ ਯਾਰ, ਤੇ ਡੇਲੀ live ਹੋਇਆ ਕਰੂਗਾ ਬਾਈ। ਹੁਣ ਫੇਰ 7:30 ਵਜੇ ਪ੍ਰੋਗਰਾਮ ਹੋਣਾ, ਆਪਾਂ ਵਿਹਲੇ ਹੋ ਗਏ। ਤਾਂ ਮੇਲਾ ਯਾਰ ਹਾਲੇ ਸਾਹਮਣੇ ਚੱਲੀ ਜਾਂਦਾ, ਇਹਨਾਂ ਨੇ ਚੱਕਿਆ ਨਹੀਂਗਾ ਹਨਾ। ਮੈਨੂੰ ਲੱਗਦਾ ਵੀ ਇੱਕ ਅੱਧਾ ਦਿਨ ਹੀ ਰਹਿੰਦਾ ਹੋਣਾ ਇਹਨਾਂ ਦਾ, ਕਿਉਂਕਿ ਕਾਫੀ ਚਿਰ ਦਾ ਲੱਗਿਆ ਮੇਲਾ ਇਹ, ਤੇ ਬਸ ਚੱਕ ਦੇਣਗੇ ਹੁਣ। ਤੇ ਚੱਲੀਏ ਆਪਾਂ ਵੀ ਬਾਈ ਘਰਾਂ ਨੂੰ। ਤੇ ਰੇਟ ਬਾਈ ਮੰਦੇ ਹੋਈ ਜਾਂਦੇ ਆ ਦਿਨੋਂ ਦਿਨ ਤੂੜੀ ਦੇ। ਤੇ ਦੇਖੋ ਯਾਰ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ੀ ਹੁੰਦੀ ਆ ਕਿ ਨਹੀਂ ਬਾਈ। ਧੰਨਵਾਦ ਵੀਰੋ ਤੁਹਾਡਾ ਬਹੁਤ ਬਹੁਤ ਬਾਈ ਜੀ ਵੀਡੀਓ ਦੇ ਨਾਲ ਜੁੜਨ ਵਾਸਤੇ।